ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia ਚੈਨਲ ਦੇ ਨਾਲ। ਚੌਵੀ ਅਗਸਤ ਦੋ ਹਜ਼ਾਰ ਪੱਚੀ, ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੌਂਗ ਡੈਮ ਦੀ ਜਾਣਕਾਰੀ ਦੇਣ ਜਾ ਰਹੇ ਹਾਂ, ਭਾਖੜਾ ਡੈਮ ਦੀ ਜਾਣਕਾਰੀ ਦੇਣ ਜਾ ਰਹੇ ਹਾਂ, ਹਰੀਕੇ ਹੈੱਡ ਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ ਤੇ ਕਿੰਨਾ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਇਹ ਸਾਰੀ ਡਿਟੇਲ ਜਿਹੜੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਕਿਰਪਾ ਕਰਕੇ ਜਿਹੜਾ ਵੀਡੀਓ ਨੂੰ ਤੁਸੀਂ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜਿਹੜੀ ਸਹੀ ਜਾਣਕਾਰੀ ਆ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਸੋ ਇੱਕ ਬੇਨਤੀ ਮੈਂ ਹਰ ਵੀਡੀਓ ਦੇ ਵਿੱਚ ਕਰਦਾ, ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਕਿੱਥੋਂ ਕਿੱਥੋਂ ਤੁਸੀਂ ਆਪਾਂ ਨੂੰ ਦੇਖ ਰਹੇ ਹੋ, ਕਿੱਥੋਂ ਕਿੱਥੋਂ ਜਿਹੜਾ ਤੁਸੀਂ ਆਪਾਂ ਨੂੰ ਦੇਖ ਰਹੇ ਹੋ। ਜੇਕਰ ਬਿਆਸ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਵੀ ਕਮੈਂਟ ਕਰਕੇ ਦੱਸੋ ਬਿਆਸ ਦੇ ਵਿੱਚ ਜਿਹੜਾ ਪਾਣੀ ਦਾ ਇਸ ਸਮੇਂ ਫਲੋ ਕੀ ਚੱਲ ਰਿਹਾ, ਕਿੰਨਾ ਕੁ ਤੇਜ਼ ਆ, ਕਿਹੜੇ ਏਰੀਏ ਵਿੱਚ ਪਾਣੀ ਘਟਿਆ ਹੈ ਜਾਂ ਵਧਿਆ, ਇਹ ਜ਼ਰੂਰ ਦੱਸਿਆ ਕਰੋ। ਏਰੀਆ ਜ਼ਰੂਰ ਲਿਖਿਆ ਕਰੋ, ਕਮੈਂਟ ਜਿਹੜੇ ਕਰਨ ਲੱਗਦੇ ਹੋ ਟਾਈਮ ਵੀ ਜ਼ਰੂਰ ਨਾਲ ਲਿਖ ਦਿਆ ਕਰੋ। ਜੇਕਰ ਤੁਸੀਂ ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤਾਂ ਤਾਂ ਵੀ ਜ਼ਰੂਰ ਦੱਸੋ ਕਿ ਪਾਣੀ ਕਿੱਥੇ ਕਿੱਥੇ ਜਿਹੜਾ ਵੱਧ ਰਿਹਾ ਤੇ ਕਿੱਥੇ ਕਿੱਥੇ ਜਿਹੜਾ ਘਟ ਰਿਹਾ। ਆਪਾਂ ਨੂੰ ਪਤਾ ਕਿ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੇ ਭਾਰੀ ਮੀਂਹ ਪੈ ਰਹੇ ਹਨ, ਭਾਰੀ ਬਾਰਿਸ਼ਾਂ ਹੋ ਰਹੀਆਂ ਨੇ, ਲਗਭਗ ਜਿਹੜਾ ਤਿੰਨ ਚਾਰ ਦਿਨ ਜਿਹੜਾ ਹੋਰ ਮੀਂਹ ਪੈਣ ਦੀ ਸੰਭਾਵਨਾ ਹੈ, ਉੱਥੇ ਬੱਦਲ ਫਟਣ ਦੀ ਸੰਭਾਵਨਾ। ਪੰਜਾਬ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਜਿਹੜੇ ਭਾਰੀ ਮੀਂਹ ਪੈ ਰਹੇ ਹਨ, ਜਿਸ ਕਰਕੇ ਜਿਹੜਾ ਮੌਸਮ ਖਰਾਬ ਹੋ ਰਿਹਾ ਤੇ ਦਰਿਆਵਾਂ, ਨਦੀਆਂ, ਡੈਮਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਵੱਡੇ ਪੱਧਰ ਤੇ ਜਿਹੜਾ ਵੱਧ ਰਿਹਾ ਤੇ ਉਹੀ ਪਾਣੀ ਜਿਹੜਾ ਅਗਲੇ ਪਾਸੇ ਆਪਣਾ ਸਤਲੁਜ ਦੇ ਵਿੱਚ ਪੈਂਦਾ, ਉਹੀ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਪੈਂਦਾ, ਉੱਥੋਂ ਫਿਰ ਉਹੀ ਪਾਣੀ ਜਿਹੜਾ ਸਤਲੁਜ ਤੇ ਬਿਆਸ ਦਾ ਸੰਗਮ ਹੁੰਦਾ ਹੈ ਹਰੀਕੇ ਹੈੱਡ ਵਰਕਸ ਤੇ, ਹਰੀਕੇ ਹੈੱਡ ਵਰਕਸ ਤੇ ਪਾਣੀ ਪਹੁੰਚਦਾ। ਇੱਥੋਂ ਫਿਰ ਅਗਲੇ ਪਾਸੇ ਛੱਡਿਆ ਜਾਂਦਾ ਫਿਰੋਜ਼ਪੁਰ ਨੂੰ ਤੇ ਫਿਰੋਜ਼ਪੁਰ ਤੋਂ ਫਿਰ ਅਗਲੇ ਪਾਸੇ ਆਪਣਾ ਹੁਸੈਨੀਵਾਲਾ ਤੋਂ ਛੱਡਿਆ ਜਾਂਦਾ, ਕੁਝ ਫਾਜ਼ਿਲਕਾ ਏਰੀਆ ਨੂੰ ਤੇ ਕੁਝ ਜਿਹੜਾ ਪਾਕਿਸਤਾਨ ਨੂੰ ਪਾਣੀ ਚਲੇ ਜਾਂਦਾ। ਹੁਣ ਜੇਕਰ ਆਪਾਂ ਪੌਂਗ ਡੈਮ ਦਾ ਡਾਟਾ ਦੇਖੀਏ, ਚੌਵੀ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਤਾਂ ਜਿਹੜਾ ਪੌਂਗ ਡੈਮ ਦਾ ਲੈਵਲ ਆ ਤੇਰਾਂ ਸੌ ਬਿਆਸੀ ਪੁਆਇੰਟ ਜ਼ੀਰੋ ਸੱਤ ਫੁੱਟ ਤੇ ਪਹੁੰਚ ਚੁੱਕਾ ਹੈ। ਮੈਂ ਥੋੜ੍ਹਾ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹੀ ਜਿਹੜਾ ਲੈਵਲ ਸੀ ਤੇਰਾਂ ਸੌ ਤਰਾਸੀ ਪੁਆਇੰਟ ਸੱਠ ਸੱਤਰ ਫੁੱਟ ਤੇ ਪਹੁੰਚ ਕੇ ਇਹ ਵਾਪਸ ਹੁਣ ਮੁੜਨਾ ਸ਼ੁਰੂ ਹੋ ਚੁੱਕਿਆ। ਮਤਲਬ ਕਿ ਜਿਹੜਾ ਪੌਂਗ ਡੈਮ ਥੋੜ੍ਹਾ ਜਿਹੜਾ ਖਾਲੀ ਹੋਣਾ ਸ਼ੁਰੂ ਹੋ ਚੁੱਕਿਆ, ਲਗਭਗ ਤੇਰਾਂ ਸੌ ਬਿਆਸੀ ਪੁਆਇੰਟ ਜ਼ੀਰੋ ਸੱਤ ਫੁੱਟ ਤੇ ਸਵੇਰੇ ਛੇ ਵਜੇ ਪਹੁੰਚ ਚੁੱਕਾ ਹੈ, ਮਤਲਬ ਕਿ ਘਟਦਾ ਨਜ਼ਰ ਆ ਰਿਹਾ। ਜੇਕਰ ਆਪਾਂ ਇਸ ਦੇ ਵਿੱਚ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਜਿਹੜਾ ਪੌਂਗ ਡੈਮ ਦੇ ਵਿੱਚ ਇਨਫਲੋ ਆ ਉਹ ਲਗਭਗ ਪੰਤਾਲੀ ਹਜ਼ਾਰ ਅੱਠ ਸੌ ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਜਿਹੜਾ ਪਾਣੀ ਆ ਉਨਾਹਠ ਹਜ਼ਾਰ ਨੌ ਸੌ ਅਠੱਤਰ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕੀਤਾ ਜਾ ਰਿਹਾ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ। ਇੱਥੇ ਮੈਂ ਥੋੜ੍ਹੀ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਕੱਲ੍ਹ ਜਿਹੜਾ ਸੀਗਾ ਪੌਂਗ ਡੈਮ ਦੇ ਵਿੱਚੋਂ ਪਾਣੀ ਜਿਹੜਾ ਲਗਭਗ ਤਿਹੱਤਰ ਚੁਹੱਤਰ ਹਜ਼ਾਰ ਕਿਊਸਿਕ ਜਿਹੜਾ ਆਊਟਫਲੋ ਕਰ ਰਿਹਾ ਸੀ, ਜਿਹੜਾ ਕਿ ਅੱਜ ਲਗਭਗ ਜਿਹੜਾ ਸੱਠ ਹਜ਼ਾਰ ਕਿਊਸਿਕ ਕਰ ਰਿਹਾ, ਮਤਲਬ ਕਿ ਤੇਰਾਂ ਚੌਦਾਂ ਹਜ਼ਾਰ ਜਿਹੜਾ ਪਾਣੀ ਆ ਉਹ ਘਟਾ ਦਿੱਤਾ ਗਿਆ ਹੈ ਆਪਣਾ ਪੌਂਗ ਡੈਮ ਤੇ ਆਊਟਫਲੋ। ਮਤਲਬ ਕਿ ਪੌਂਗ ਡੈਮ ਤੋਂ ਜਿਹੜਾ ਅਗਲੇ ਪਾਸੇ ਪਾਣੀ ਛੱਡਿਆ ਜਾ ਰਿਹਾ ਉਹ ਚੌਦਾਂ ਕੁ ਹਜ਼ਾਰ ਪਾਣੀ ਜਿਹੜਾ ਕੱਲ੍ਹ ਦੇ ਮੁਕਾਬਲੇ ਅੱਜ ਘਟਾ ਦਿੱਤਾ ਗਿਆ। ਜੇਕਰ ਆਪਾਂ ਭਾਖੜਾ ਡੈਮ ਦੀ ਸਵੇਰੇ ਛੇ ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ ਭਾਖੜਾ ਡੈਮ ਦਾ ਲੈਵਲ ਆ ਉਹ ਵੱਧਦਾ ਜਾ ਰਿਹਾ। ਕੱਲ੍ਹ ਸੋਲਾਂ ਸੌ ਛਿਆਹਠ ਪੁਆਇੰਟ ਕੁਛ ਫੁੱਟ ਤੇ ਸੀ, ਅੱਜ ਜਿਹੜਾ ਸੋਲਾਂ ਸੌ ਸਤਾਹਠ ਪੁਆਇੰਟ ਵੀਹ ਫੁੱਟ ਤੇ ਪਹੁੰਚ ਚੁੱਕਾ। ਜੇਕਰ ਉਸ ਦੇ ਵਿੱਚ ਪਾਣੀ ਆਉਣ ਦੀ ਗੱਲ ਕਰੀਏ ਤਾਂ ਅਠਤਾਲੀ ਹਜ਼ਾਰ ਲਗਭਗ ਕਿਊਸਿਕ ਜਿਹੜਾ ਪਾਣੀ ਆ ਉਹ ਭਾਖੜੇ ਡੈਮ ਦੇ ਵਿੱਚ ਚੌਵੀ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਛੇ ਵਜੇ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਤਰਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕੀਤਾ ਜਾ ਰਿਹਾ ਅਗਲੇ ਪਾਸੇ ਸਤਲੁਜ ਦੇ ਵਿੱਚ, ਮਤਲਬ ਕਿ ਉੱਥੋਂ ਨੰਗਲ ਡੈਮ ਤੇ ਆਊਗਾ। ਨੰਗਲ ਡੈਮ ਤੋਂ ਦੋ ਨਹਿਰਾਂ ਦੇ ਵਿੱਚ ਲਗਭਗ ਵੀਹ ਇੱਕੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਂਦਾ। ਉਸ ਤੋਂ ਬਾਅਦ ਜਿਹੜਾ ਇੱਕੀ ਬਾਈ ਹਜ਼ਾਰ ਪਾਣੀ ਬਚੂਗਾ ਉਹ ਸਤਲੁਜ ਦੇ ਵਿੱਚ ਆ ਰਿਹਾ। ਸੋ ਸਤਲੁਜ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਪਾਣੀ ਵਧਿਆ ਸੀਗਾ ਹਰੀਕੇ ਹੈੱਡ ਤੇ, ਉਸੇ ਕਾਰਨ ਪਾਣੀ ਵਧ ਗਿਆ, ਉਸੇ ਕਰਕੇ ਜਿਹੜਾ ਅਗਲੇ ਇਲਾਕਿਆਂ ਵਿੱਚ ਵਧ ਗਿਆ। ਤੇ ਜਿਹੜਾ ਉਹ ਪਾਣੀ ਵਧਿਆ ਸੀ ਉਹ ਸਵਾਨ ਨਦੀ ਦੇ ਵਿੱਚ ਜਿਹੜਾ ਹਿਮਾਚਲ ਤੋਂ ਆਉਂਦੀ ਆ, ਬੱਦਲ ਫਟੇ ਸੀਗੇ, ਮੀਂਹ ਪਏ ਸੀਗੇ, ਉਹਦਾ ਪਾਣੀ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਕੋਲੋਂ ਆ ਕੇ ਜਿਹੜਾ ਰਲ ਜਾਂਦਾ, ਜਿਸ ਕਰਕੇ ਜਿਹੜਾ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀਗਾ। ਤੇ ਇਸੇ ਕਰਕੇ ਜਿਹੜਾ ਹਰੀਕੇ ਹੈੱਡ ਵਰਕਸ ਤੇ ਵੀ ਉਹ ਪਾਣੀ ਜਿਹੜਾ ਵੱਡੇ ਪੱਧਰ ਤੇ ਪਹੁੰਚਿਆ ਤੇ ਅਗਲੇ ਪਾਸੇ ਲਗਭਗ ਸਵਾ ਲੱਖ ਪਾਣੀ ਛੱਡਣਾ ਪਿਆ, ਜਿਸ ਕਰਕੇ ਜਿਹੜਾ ਫਿਰੋਜ਼ਪੁਰ ਤੱਕ ਕਾਫੀ ਏਰੀਆ ਨੁਕਸਾਨਿਆ ਗਿਆ, ਫਿਰੋਜ਼ਪੁਰ ਤੋਂ ਅਗਲੇ ਪਾਸੇ ਵੀ ਕਾਫੀ ਏਰੀਆ ਨੁਕਸਾਨਿਆ ਗਿਆ। ਫਿਰੋਜ਼ ਆਪਣੇ ਜਿਹੜਾ ਤੁਹਾਨੂੰ ਪਤਾ ਕਿ ਹਰੀਕੇ ਹੈੱਡ ਤੋਂ ਪਿਛਲੇ ਪਾਸੇ ਵੀ ਕਾਫੀ ਜਿਹੜਾ ਨੁਕਸਾਨ ਲਗਾਤਾਰ ਪਿੰਡਾਂ ਦੇ ਵਿੱਚ ਹੋ ਰਿਹਾ। ਕਈ ਬੰਨ੍ਹ ਟੁੱਟ ਚੁੱਕੇ ਨੇ, ਕਈ ਜਿਹੜੇ ਬੰਨ੍ਹ ਨੂੰ ਜਿਹੜੀ ਢਾਹ ਲੱਗੀ ਹੋਈ ਆ। ਹੁਣ ਜੇਕਰ ਆਪਾਂ ਹਰੀਕੇ ਹੈੱਡ ਵਰਕਸ ਦੀ ਸਵੇਰੇ ਛੇ ਵਜੇ ਦੀ ਗੱਲ ਕਰੀਏ, ਪੌਂਡ ਲੈਵਲ ਜਿਹੜਾ ਛੇ ਸੌ ਅਠਾਸੀ ਫੁੱਟ ਤੇ ਚੱਲ ਰਿਹਾ ਹੈ, ਮਤਲਬ ਕਿ ਜਿਹੜਾ ਆਪਾਂ ਕਹਿ ਲਈਏ ਕਿ ਜਿਹੜਾ ਪਾਣੀ ਰੱਖਣ ਦੀ ਸ਼ਮਤਾ ਹਰੀਕੇ ਹੈੱਡ ਵਰਕਸ ਤੇ ਉਹ ਛੇ ਸੌ ਨੱਬੇ ਦੇ ਲਗਭਗ ਪਾਣੀ ਰੱਖਦੇ ਆ, ਤੇ ਉਹ ਜਿਹੜਾ ਕੱਲ੍ਹ ਛੇ ਸੌ ਨੱਬੇ ਦੇ ਚਲੇ ਗਿਆ ਸੀ, ਅੱਜ ਫੇਰ ਇੱਕ ਵਾਰੀ ਜਿਹੜਾ ਛੇ ਸੌ ਅਠਾਸੀ ਦੇ ਕਰਤਾ, ਮਤਲਬ ਕਿ ਦੋ ਫੁੱਟ ਜਿਹੜਾ ਉਸ ਨੂੰ ਘਟਾ ਕੇ ਰੱਖਿਆ ਜਾ ਰਿਹਾ, ਜੇਕਰ ਬਾਈ ਚਾਂਸ ਪਾਣੀ ਜ਼ਿਆਦਾ ਆਵੇ ਤਾਂ ਉਸ ਦੇ ਵਿੱਚ ਜਿਹੜਾ ਠਹਿਰਾਅ ਕੀਤਾ ਜਾ ਸਕੇ। ਜੇਕਰ ਇੱਥੇ ਆਪਾਂ ਗੱਲ ਕਰੀਏ ਸਤਲੁਜ ਬਿਆਸ ਦਾ ਪਾਣੀ ਜਿਹੜਾ ਟੋਟਲ ਹਰੀਕੇ ਹੈੱਡ ਵਰਕਸ ਤੇ ਆ ਰਿਹਾ, ਉਹਦੀ ਗੱਲ ਕਰੀਏ ਤਾਂ ਜਿਹੜਾ ਇੱਕ ਲੱਖ ਚੌਂਤੀ ਹਜ਼ਾਰ ਅੱਠ ਸੌ ਤਰਾਨਵੇਂ ਕਿਊਸਿਕ ਜਿਹੜਾ ਪਾਣੀ ਆ ਉਹ ਹਰੀਕੇ ਹੈੱਡ ਵਰਕਸ ਤੇ ਪਹੁੰਚ ਰਿਹਾ ਹੈ। ਜੇਕਰ ਡਾਊਨਸਟਰੀਮ ਦੀ ਗੱਲ ਕਰੀਏ ਤਾਂ ਇੱਕ ਲੱਖ ਬਾਰਾਂ ਹਜ਼ਾਰ ਅੱਠ ਸੌ ਚੁਹੱਤਰ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈੱਡ ਵਰਕਸ ਤੋਂ ਅਗਲੇ ਪਾਸੇ ਫਿਰੋਜ਼ਪੁਰ ਨੂੰ ਛੱਡਿਆ ਜਾ ਰਿਹਾ। ਜੇਕਰ ਰਾਤ ਦੀ ਗੱਲ ਕਰੀਏ ਤਾਂ ਰਾਤ ਵੀ ਲਗਭਗ ਇੰਨਾ ਕੋਈ ਪਾਣੀ ਚੱਲ ਰਿਹਾ ਸੀ ਇੱਕ ਲੱਖ ਬਾਰਾਂ ਹਜ਼ਾਰ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਅੱਠ ਹਜ਼ਾਰ ਸੈਂਤੀ ਕਿਊਸਿਕ ਜਿਹੜਾ ਪਾਣੀ ਆ ਉਹ ਫਿਰੋਜ਼ਪੁਰ ਫੀਡਰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ ਇੱਕ ਸੌ ਸਤਾਸੀ ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਇੱਥੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਜੇਕਰ ਹਿਮਾਚਲ, ਆਪਾਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਵੀ ਅੱਜ ਕਈ ਜਗ੍ਹਾ ਤੇ ਜਿਹੜੀ ਮੀਂਹ ਸਵੇਰ ਦੇ ਪੈ ਰਹੇ ਹਨ, ਸਾਡੇ ਇਸ ਇਲਾਕੇ ਦੇ ਵਿੱਚ ਵੀ ਕਾਫੀ ਸਵੇਰ ਦੇ ਜਿਹੜੇ ਮੀਂਹ ਪੈ ਰਹੇ ਹਨ, ਪੰਜਾਬ ਦੇ ਹੋਰ ਵੀ ਕਈ ਜਗ੍ਹਾ ਦੇ ਵਿੱਚ ਮੀਂਹ ਪੈ ਰਹੇ ਨੇ। ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਇਹ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਜਾਣਕਾਰੀ ਜਿਹੜੀ ਕਿਸ ਤਰ੍ਹਾਂ ਦੀ ਲੱਗਦੀ ਆ। ਸੋ ਵੀਡੀਓ ਦੱਬ ਕੇ ਜ਼ਰੂਰ ਸ਼ੇਅਰ ਕਰਿਆ ਕਰੋ, ਹਰ ਘਰ ਹਰ ਫੋਨ ਤੱਕ ਇਹ ਵੀਡੀਓ ਪਹੁੰਚਾਇਆ ਕਰੋ ਤਾਂ ਜਿਹੜੀ ਸਹੀ ਜਾਣਕਾਰੀ ਆ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਬਾਕੀ ਮੈਂ ਇੱਕ ਬੇਨਤੀ ਹਰ ਵੀਡੀਓ ਦੇ ਵਿੱਚ ਕਰਦਾ ਕਿ ਅਫਵਾਹਾਂ ਤੋਂ ਤੁਸੀਂ ਥੋੜ੍ਹਾ ਬਚ ਕੇ ਰਹਿਣਾ, ਸੁਚੇਤ ਰਹਿਣਾ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੀ ਆ। ਤੇ ਜਿਹੜਾ ਨੀਵੇਂ ਥਾਂ ਤੇ ਜਿਹੜਾ ਪਾਣੀ ਆ ਲਗਭਗ ਨੀਵੀਆਂ ਫਾਟਾਂ ਦੇ ਵਿੱਚ, ਦਰਿਆਵਾਂ ਦੇ ਕਈ ਜਗ੍ਹਾ ਜਿਹੜਾ ਉੱਚਿਆਂ ਇਲਾਕਿਆਂ ਵਿੱਚ ਵੀ ਪਾਣੀ ਚੜ੍ਹ ਚੁੱਕਾ।
ਜੇਕਰ ਤੁਸੀਂ ਨੀਵਿਆਂ ਇਲਾਕਿਆਂ ਦੇ ਵਿੱਚ ਰਹਿ ਰਹੇ ਹੋ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਪੀਲ ਕਰਦਾ ਇਸ ਵੀਡੀਓ ਦੇ ਰਾਹੀਂ ਕਿ ਤੁਹਾਨੂੰ ਥੋੜ੍ਹਾ ਉੱਚੇ ਇਲਾਕੇ ਦੇ ਵਿੱਚ ਜਾਣ ਦੀ ਲੋੜ ਆ, ਕਿਉਂਕਿ ਪਾਣੀ ਲਗਭਗ ਇੱਕ ਲੱਖ ਬਾਰਾਂ ਹਜ਼ਾਰ ਕਿਊਸਿਕ ਜਿਹੜਾ ਹਰੀਕੇ ਹੈੱਡ ਤੋਂ ਅਗਲੇ ਪਾਸੇ ਛੱਡਿਆ ਜਾ ਰਿਹਾ। ਜਦੋਂ ਪਾਣੀ ਇੱਕ ਵਾਰੀ ਛੱਡਦੇ ਆ ਉਦੋਂ ਇੱਕ ਵਾਰੀ ਪਾਣੀ ਖਿਲਰਨਾ ਹੁੰਦਾ। ਹੁਣ ਜਦੋਂ ਪਾਣੀ ਲਗਭਗ ਸਾਰੇ ਪਾਸੇ ਜਿਹੜਾ ਖਿਲਰ ਚੁੱਕਾ, ਹੁਣ ਜੇਕਰ ਪਾਣੀ ਇੰਨਾ ਹੀ ਛੱਡਿਆ ਜਾਊਗਾ ਇੱਕ ਲੱਖ ਬਾਰਾਂ ਹਜ਼ਾਰ ਪਾਣੀ, ਤੇ ਉਹ ਮਤਲਬ ਕਿ ਵਾਧਾ ਵਾਧਾ ਨਜ਼ਰ ਆਊਗਾ। ਜੇਕਰ ਥੋੜ੍ਹਾ ਵੀ ਦਸ ਬਾਰਾਂ ਹਜ਼ਾਰ ਕਿਊਸਿਕ ਹੋਰ ਵਧਾਉਂਦੇ ਆ ਤੇ ਪਾਣੀ ਜਿਹੜਾ ਹੋਰ ਵਾਧਾ ਤੁਹਾਨੂੰ ਨਜ਼ਰ ਆਊਗਾ, ਕਿਉਂਕਿ ਜਦੋਂ ਪਾਣੀ ਇੱਕ ਵਾਰੀ ਛੱਡਦੇ ਆ ਉਹ ਕੁਛ ਨੀਵੀਆਂ ਥਾਵਾਂ ਤੇ ਟੋਭੇ ਭਰਨੇ ਹੁੰਦੇ ਆ, ਕਿਸੇ ਪਾਸੇ ਪਾਣੀ ਚੜ੍ਹਨਾ ਹੁੰਦਾ, ਕੁਛ ਖਾਲੀ ਜ਼ਮੀਨਾਂ ਹੁੰਦੀਆਂ ਨੇ, ਕੁਛ ਜ਼ਮੀਨ ਪੀ ਜਾਂਦੀ ਆ। ਇਸੇ ਕਰਕੇ ਜਿਹੜਾ ਪਾਣੀ ਇੱਕ ਵਾਰ ਉਹ ਖਿੱਲਰ ਜਾਂਦਾ ਤੇ ਕਈਆਂ ਜਗ੍ਹਾ ਤੋਂ ਜਿਹੜਾ ਲਹਿ ਜਾਂਦਾ। ਪਰ ਹੁਣ ਜੇਕਰ ਗੱਲ ਕਰੀਏ ਤਾਂ ਪਾਣੀ ਇੱਕ ਵਾਰੀ ਲਗਭਗ ਸਾਰੀਆਂ ਜ਼ਮੀਨਾਂ ਦੇ ਵਿੱਚ ਫੈਲ ਚੁੱਕਾ। ਹੁਣ ਜੇਕਰ ਇੱਕ ਲੱਖ ਬਾਰਾਂ ਹਜ਼ਾਰ ਵੀ ਪਾਣੀ ਜਿਵੇਂ ਪਿੱਛੋਂ ਆ ਰਿਹਾ ਤੇ ਉਹ ਜਿਹੜਾ ਪਾਣੀ ਵਾਧਾ ਹੀ ਨਜ਼ਰ ਆਵੇਗਾ, ਕਿਉਂਕਿ ਸਾਰੇ ਪਾਸੇ ਇੱਕ ਵਾਰੀ ਪਾਣੀ ਚੜ੍ਹ ਚੁੱਕਾ। ਜੇਕਰ ਆਉਣ ਵਾਲੇ ਦਿਨਾਂ 'ਚ ਪਾਣੀ ਦੀ ਮਾਤਰਾ ਜਿਹੜੀ ਡਾਊਨਸਟਰੀਮ ਵਧਾਈ ਜਾਂਦੀ ਹਰੀਕੇ ਹੈੱਡ ਵਰਕਸ ਤੋਂ, ਤੇ ਪਾਣੀ ਜਿਹੜਾ ਫਿਰ ਵੱਡੇ ਮਾਤਰਾ ਦੇ ਵਿੱਚ ਜਿਹੜਾ ਵੱਧ ਸਕਦਾ। ਇਸੇ ਕਰਕੇ ਮੈਂ ਬੇਨਤੀ ਕਰਦਾ, ਜੇਕਰ ਤੁਸੀਂ ਨੀਵਿਆਂ ਇਲਾਕਿਆਂ ਦੇ ਵਿੱਚ ਹੋ ਤੇ ਕਿਰਪਾ ਕਰਕੇ ਤੁਸੀਂ ਉੱਚਿਆਂ ਇਲਾਕਿਆਂ ਦੇ ਵਿੱਚ ਥੋੜ੍ਹੇ ਦਿਨ ਜਿਹੜਾ ਚਲੇ ਜਾਓ। ਬਾਕੀ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦਾ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਜਿਹਦੇ ਜ਼ਿਆਦਾ ਨੁਕਸਾਨ ਹੋ ਰਿਹਾ ਉੱਥੇ ਜਾ ਕੇ ਜਿਹੜੀ ਤੁਸੀਂ ਆਪਣੀ ਸੇਵਾਵਾਂ ਜਿਹੜੀਆਂ ਉਹ ਲਗਾਤਾਰ ਨਿਭਾਓ, ਤਾਂ ਜੋ ਕੋਈ ਜਿਹੜਾ ਆਪਣਾ ਸੇਵਾਵਾਂ ਤੋਂ ਬਿਨਾਂ ਜਿਹੜਾ ਰਹਿ ਨਾ ਸਕੇ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ, ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰਿਓ ਤੇ Sukh Lattia ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਤਾਂ ਜਿਹੜੀ ਸਹੀ ਜਾਣਕਾਰੀ ਆ ਉਹ ਤੁਹਾਡੇ ਤੱਕ ਸਹੀ ਸਮੇਂ ਜਿਹੜੀ ਪਹੁੰਚ ਸਕੇ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। Thanks for watching. ਸਤਿ ਸ਼੍ਰੀ ਅਕਾਲ ਜੀ।